ਕਰਦੇ ਹੋ ਗੁਰਜੰਟ ਸਿੰਘ ਜੀ, ਇਸ ਸਮੇਂ ਪੱਬਾਂ ਦੇ ਉੱਪਰ ਖੜ ਕੇ ਦੇਖਣਾ ਪੈਂਦਾ ਜਿਵੇਂ ਕਿੱਦੇ ਵਾਂਗੂ ਕਬੱਡੀ ਜਿਹੜੀ ਪੈਂਦੀ ਸੀ, ਪਰ ਫੇਰ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਏ
ਹੱਟ ਕਬੱਡੀ ਯਾਰਾਂ ਦੀ, ਇਹ ਆ ਤੁੱਗਾ ਵਾਲਾ, ਆ ਕਬੱਡੀ ਦਾ ਪ੍ਰਿੰਸ ਪਿੰਡਾ ਜੀ ਭੰਡਾਲ ਦੋਨੇ ਵਾਲੇ।
ਗੱਭਰੂ ਕੈਲਰਮ ਵਾਲਾ ਰਵੀ ਪਾਉਣ ਦੇ ਲਈ ਵਧਿਆ ਹੋਇਆ ਹੈ। ਰਵੀ ਦੀ ਪਈ ਹੋਈ ਕਬੱਡੀ ਤੇ ਕੌਣ ਕਰਦਾ ਟਰਾਈ ਡੱਕਣ ਦੀ, ਰੱਖਣ ਦੀ? ਲਾ ਵੱਜੀ ਹੋਈ ਕੈਂਚੀ, ਦਿਉਰੇ ਵਾਲਾ ਅਮਨ ਖੇਡ ਮੈਦਾਨ ਦੇ ਵਿੱਚ ਲੱਗਦਾ ਹੋਇਆ ਜੱਫਾ। ਏ ਚੱਪਾ ਚੱਪਾ ਚਰਖਾ ਚੱਲਦਾ ਹੋਇਆ ਪਈ ਹੋਈ ਕਬੱਡੀ ਤੇ ਨੌਜਵਾਨ ਗੱਭਰੂ ਦਿਉਰੇ ਪਿੰਡ ਵਾਲਾ ਅਮਨ ਲਾਉਂਦਾ ਹੋਇਆ ਲੱਖਾਂ ਦਾ ਜੱਫਾ ਤੇ ਪੁਆਇੰਟ ਆਪਣੀ।
ਕਦੀ ਦਿਆਲਪੁਰੀਏ ਬਿੱਲੇ ਦਾ, ਕਦੀ ਮਨੀ ਦਾ, ਕਦੀ ਸ਼ਾਕੇ ਦਾ। ਰਾਜੇ ਸਰਪੰਚ ਉਹਨਾਂ ਨੂੰ ਮਾਣ ਹੈ ਇਹਨਾਂ ਨੌਜਵਾਨਾਂ ਦੀ ਖੇਡ ਦੇ ਉੱਪਰ। ਬੱਲੇ ਬੱਲੇ, ਆ ਕੌਣ? ਆਹ ਚਿੱਟੀ ਵਾਲਾ ਗੋਲਡਨ ਬੋਏ, ਗੋਲਡਨ ਬੋਏ।
ਨਾਲ ਤੁਰੇ ਪਰਛਾਵਾਂ ਨਹੀਂ ਜਿੰਦੇ ਮੇਰੀਏ। ਲਓ ਖੇਡ ਮੈਦਾਨ ਦੇ ਵਿੱਚ ਪਈ ਹੋਈ ਕੈਲਰਮ ਵਾਲੇ ਦੀ ਕਬੱਡੀ ਤੇ ਫਰੀਦ ਕੋਟੀਆ, ਸਿੱਧਵਾਂ ਕਲਾਂ ਵਾਲੇ ਰਾਜੂ ਦਾ $300 ਲੱਗਿਆ ਹੋਇਆ ਫਰੀਦ ਕੋਟੀਆ। ਨੌਜਵਾਨ ਗੱਭਰੂ ਸ਼ਰਨਾ ਡੱਗੋ ਰਮਾਣੇ ਵਾਲਾ ਲਾਗੇ ਜੱਫਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਰਾਜੂ ਵੀਰਾ। ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਰਵੀ ਕਲਸੀਆਂ ਪਿੰਡ ਵਾਲਾ ਕਿ ਹੋਇਆ ਕੀ ਜੇ ਕੁੜੀਏ ਤੂੰ ਦਿੱਲੀ ਸ਼ਹਿਰ ਦੀ, ਮੈਂ ਵੀ ਜੱਟ ਲੁਧਿਆਣੇ ਦਾ। ਲੁਧਿਆਣੇ ਵਾਲਾ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਦੁੱਗ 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 ਦੁੱਗ। ਵਾਹ ਸੋਹਣਿਆ, ਖੁਸ਼ੀ ਦੋਗਿਆਂ ਵਾਲੇ ਦਾ ਕਹਿੰਦੇ ਘੈਂਟ ਸੁਣੀ ਦਾ ਲਲਕਾਰਾ, ਗੱਭਰੂ ਗਾਡਰ ਵਰਗੇ ਦਾ ਹੱਥ ਹੈ ਕਿਲੋ ਕਿਲੋ ਦਾ ਭਾਰਾ, ਗੱਭਰੂ ਗਾਡਰ ਵਰਗੇ ਦਾ
ਹੱਥ ਕਿਲੋ ਕਿਲੋ ਦਾ ਭਾਰਾ, ਗੱਭਰੂ ਗਾਡਰ ਵਰਗੇ ਦਾ। ਅਮਰਿੰਦਰ ਗਿੱਲ ਸਿੰਘ ਗਿੱਲ ਸਾਹਿਬ, ਸਾਰੇ ਸਤਿਕਾਰਯੋਗ ਵੀਰ, ਲਓ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਸਨੀ ਗਰੇਵਾਲ ਜੀ, ਉਹਨਾਂ ਦਾ ਵੀ ਧੰਨਵਾਦ। ਔਰ ਅੱਗੇ ਵਧ ਕੇ ਕੀਤਾ ਹਮਲਾ ਇਸ ਖਿਡਾਰੀ ਦਾ। ਕੌਣ? ਇਹ ਹੈ ਰਵੀ, ਇਹ ਹੈ ਰਵੀ। ਔਰ ਦੂਸਰੇ ਪਾਸੇ ਬੇਨੜੇ ਵਾਲਾ ਨੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਹੱਦੇ ਦੇ ਲਾਗੇ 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 ਚੱਲਦਾ ਮੁਕਾਬਲਾ ਕਬੱਡੀ।
ਮਾਣ ਕਰਦੇ ਨੇ ਬੇਨੜੇ ਵਾਲੇ ਨਿੰਦੀ ਤੇ। ਲਓ ਅਗਲੀ ਕਬੱਡੀ ਜਰੋ ਚਵੇਰ ਪਾਉਣ ਦੇ ਲਈ ਵਾਧਾ ਹੋਇਆ। ਲਿਸ਼ਕਦੇ ਨੇ ਪਿੰਡੇ, ਪੈਣ ਪੱਟਾਂ ਵਿੱਚ ਘੁੱਗੀਆਂ, ਸਾਨਾਂ ਦੇ ਸਰੀਰ ਵਿੱਚ ਤਾਕਤਾਂ ਨੇ ਗੁੱਝੀਆਂ। ਲਓ ਮਾਰੀ ਜਦੋਂ ਛਾਲ ਲਾਇਆ।
ਖੁਸ਼ੀ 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 ਖਾਨ ਜੀ ਦੀ ਵੱਟ ਦਿੰਦੇ ਆ ਕਮਾਲ।
ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਧੂਰਕੋਟੀਏ ਕਾਲਾ ਪਾਉਣ ਦੇ ਲਈ ਵਧਿਆ ਹੈ ਚਿੱਟੀ ਵਾਲਾ ਜੱਗਾ। ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਵੱਡਾ ਹੋਇਆ ਕੌਡੀ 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 ਖੇਡਦਾ ਹੈ। ਖੇਡ ਮੈਦਾਨ ਦੇ ਵਿੱਚ ਲੱਗੀ ਹੋਈ ਕੈਂਚੀ ਇਸ ਨੌਜਵਾਨ ਗੱਭਰੂ ਦੀ, ਫੜਿਆ ਹੈ ਗੁੱਟ ਜੱਗੇ ਦਾ, ਲੱਗਿਆ ਹੈ ਰੋਪੜੀਆ ਜਿੰਦਾ ਖੇਡ ਮੈਦਾਨ।
ਚੱਲ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਤੇ ਅਗਲੀ ਕਬੱਡੀ ਫੇਰ ਮੈਦਾਨ ਦੇ ਵਿੱਚ ਆ ਗਈ ਹੈ। ਇਸ ਸਮੇਂ ਫੇਰ ਕਬੱਡੀ ਮੈਦਾਨ ਦੇ ਵਿੱਚ ਆ ਗਈ ਹੈ। ਲਾਲੀ ਛਾਲ ਵੱਜੂਗੇ ਨਹੀਂ, ਭੰਗੜੇ ਪੈਣਗੇ, ਤਿਆਰੀ ਹੈ। ਇਧਰ ਲਾਲੀ ਜੀ ਸਾਡੇ ਬੈਠੇ ਨੇ, ਪਰ ਫੇਰ ਟੱਕਰ ਖੁਸ਼ਦੀਪ ਦੇ ਨਾਲ ਹੈ। ਵਾਹ, ਤਾੜੀਆਂ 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 ਤਾੜੀਆਂ।